ਰੱਖ ਰਹਿੰਦੇ, ਓ ਫਾਂਸੀ ਦੇ ਕੇ ਮੇਰੀ ਧੀ ਮਾਰ ਦੀ ਓਏ। ਓਏ, ਅੱਜ ਤੋਂ ਕਿੰਨੇ ਸਾਲ ਹੋ ਗਏ ਨੇ ਰੋਂਦੀ ਨੂੰ। ਓ ਮੈਂ ਤਾਂ ਸਮਝਾਉਂਦੀ ਆਂਦੀ ਆ, ਫਿਰ ਵੀ ਧੀ ਆ ਗਏ ਨੇ ਤੇਰੀਆਂ। ਓ ਮੈਂ ਕਿਹਾ ਛੱਡ ਦੇ, ਕਹਿੰਦੀ ਮੈਂ ਨਹੀਂ ਛੱਡਦੀ। ਓ ਮੇਰਾ ਬਿਆਨ ਲੈ ਕੇ ਹੁਣ ਕੀ ਕਰੋਗੇ ਤੁਸੀਂ?
ਵੀਰੇ, ਇਹਨੇ ਮੁੰਡੇ ਨੇ ਮੇਰੀ ਭੈਣ ਦਾ ਗਲਾ ਘੋਟ ਕੇ ਅੰਦਰ ਫਾਂਸੀ ਦਿੱਤੀ ਹੈ ਇਹਨੇ ਚੁੰਨੀ ਨਾਲ ਬੰਨ੍ਹ ਕੇ, ਠੀਕ ਹੈ। ਤੇ ਇਹਨੇ ਪਹਿਲਾਂ ਮੇਰੀ ਭੈਣ ਨਾਲ ਮਾਰਕੁੱਟ ਕੀਤੀ ਹੈ। ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਸਾਨੂੰ, 9 ਸਾਲ ਉਹਨੂੰ ਵਿਆਹ ਕੀਤੇ ਨੂੰ। ਇਹਨੇ ਇੱਕ ਦਿਨ ਮੇਰੀ ਭੈਣ ਨੂੰ ਖੁਸ਼ ਨਹੀਂ ਰੱਖਿਆ। ਮਾਰਕੁੱਟ ਕਰਕੇ ਅਸੀਂ ਕਈ ਵਾਰ ਸਮਝੌਤਾ ਕਰਤਾ ਵੀ ਤਾਂ ਜੋ ਸਾਡੀ ਭੈਣ ਨਾਲ ਜੋ ਵੀ ਬੱਚਿਆਂ ਦੇ ਖਾਤਰ ਅਸੀਂ ਇਹਦੇ ਨਾਲ ਭੇਜਦੇ ਰਹੇ ਹਾਂ, ਸਾਡੇ ਨਾਲ ਮਿੰਨਤਾਂ ਕਰੀਆਂ ਇਹਨਾਂ ਨੇ ਆ ਕੇ। ਇਹਦੀ ਭੈਣ ਹੈ ਜਿਹੜੀ, ਉਹ ਹਾਲੇ ਤੱਕ ਨਹੀਂ ਪਹੁੰਚੀ। ਉਹਦੇ ਸਮਝੌਤੇ ਨਾਲ ਅਸੀਂ ਪਹਿਲਾਂ ਵੀ ਤੋਰੀ ਸੀਗੀ, ਠੀਕ ਹੈ। ਤੇ ਹੁਣ ਇਹ ਮੁੰਡੇ ਨੇ ਕੱਲ੍ਹ ਦੇ ਮਾਰ ਪਰਸੋਂ ਇਹਨੇ ਮਾਰ ਕੁੱਟ ਕੀਤੀ, ਮਾਰ ਕੁੱਟ ਕਰਕੇ ਅੰਦਰ ਹੀ ਮਾਰ ਕੇ ਕੁੰਡਾ ਲਾ ਕੇ ਆ ਗਿਆ ਬਾਹਰ, ਠੀਕ ਹੈ। ਤੇ ਸਾਨੂੰ ਦੱਸਿਆ ਤੱਕ ਨਹੀਂ ਗਿਆ ਹੈਗਾ। ਸਾਨੂੰ ਮਾਸੀ ਸਾਡੇ ਨੇ ਇੱਥੇ ਰਹਿੰਦੇ ਆ ਲੋਕਲ, ਉਹਨਾਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸਾਨੂੰ। ਇਹਨਾਂ ਦੀ ਮੰਗ ਸੀ ਵੀ ਮਾਰ ਕੁੱਟ ਕਰਦੇ ਸੀ ਵੀ ਸਾਨੂੰ ਕੁਛ ਵੱਡੀਆਂ ਆਈਟਮਾਂ ਦੇਣ, ਕਿਉਂ ਸਾਡੇ ਅਸੀਂ ਗਰੀਬ ਬੰਦੇ ਹਾਂ, ਸਾਡੀ ਜਿੰਨੀ ਗੁੰਜਾਇਸ਼ ਸੀਗੀ ਅਸੀਂ ਦਿੱਤਾ ਇਹਨਾਂ ਨੂੰ। ਇਹਨਾਂ ਦੀ ਮੰਗਾਂ ਵਧੀਆਂ ਗਈਆਂ ਨੇ। ਇਹਦੀ ਮਾਂ ਨੇ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ, ਪੂਰੇ ਪਰਿਵਾਰ ਨੇ ਸਾਡੇ ਨੂੰ। ਸਾਡੀ ਕੁੜੀ ਦੀ ਅੱਜ ਇਹਨਾਂ ਨੇ ਜਾਨ ਲੈ ਲਈ ਹੈ। ਇਹ ਮੁੰਡੇ ਨੇ ਫਾਹਾ ਲਾਤਾ ਸਾਡੀ ਭੈਣ ਨੂੰ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੇਰੀ ਬੇਟੀ ਹੈ ਜੀ ਇੱਥੇ ਵਿਆਹੀ, ਤਕਰੀਬਨ 11-12 ਸਾਲ ਪਹਿਲੇ ਵਿਆਹੀ ਸੀ ਮੈਂ। ਤੇ ਉਸ ਤੋਂ ਬਾਅਦ ਇਹਨਾਂ ਨੇ ਦਾਜ ਦੀ ਮੰਗ ਕਰਦੇ ਰਹੇ। ਇਹ ਦਾਜ ਦੀ ਮੰਗ ਕਰਦੇ ਕਰਦੇ ਮਾਰ ਕੁਟਾਈ ਕਰਦੇ ਸੀ ਕੁੜੀ ਬੇਟੀ ਨੂੰ। ਚੱਲ ਪੰਚਾਇਤ ਦੇ ਤੌਰ ਤੇ ਅਸੀਂ ਇਹਨਾਂ ਨਾਲ ਘਰ ਛੱਡ ਜਾਂਦੇ ਸੀ। ਪੰਚਾਇਤ ਸਾਨੂੰ ਕਹਿ ਦਿੰਦੀ, ਚੱਲ ਕੋਈ ਨਹੀਂ, ਮਾੜੀ ਮੋਟੀ ਘਰ 'ਚ ਹੋ ਜਾਂਦਾ ਲੜਾਈ ਝਗੜਾ। ਉਸ ਤੋਂ ਬਾਅਦ ਬੇਟੀ ਹੋ ਗਈ ਇਹਦੇ ਘਰ, ਫੇਰ ਬੇਟੀ ਹੋ ਗਈ, ਦੋ ਬੇਟੀਆਂ ਇਹਦੀਆਂ ਜੀ। ਆਹ ਬੇਟੀਆਂ ਖੜੀਆਂ ਜੀ ਦੋਨੇ, ਆਹ ਬੇਟੀਆਂ ਖੜੀਆਂ ਜੀ ਇੱਧਰ ਦੋਨੇ। ਉਸ ਤੋਂ ਬਾਅਦ ਇਹਨਾਂ ਨੂੰ ਇਹਨੇ ਫਿਰ ਸਾਨੂੰ ਕਹਿੰਦਾ ਵੀ ਇਹਦੇ ਘਰ ਮੁੰਡਾ ਨਹੀਂ ਹੁੰਦਾ ਹੈਗਾ, ਮੁੰਡਾ ਹੋਵੇ, ਮੁੰਡਾ ਨਹੀਂ ਹੁੰਦਾ। ਫਿਰ ਇਹਨੂੰ ਟੌਰਚਰ ਕਰਦਾ ਸੀ, ਮਾਰਦਾ ਸੀ, ਕੁੱਟਦਾ ਸੀ, ਬਹੁਤ ਮਾਰ ਕੁਟਾਈ ਕਰਦਾ ਸੀ। ਫਿਰ ਇਹ ਮਨਿਆਰੀ ਦੀ ਦੁਕਾਨ ਤੇ ਜੋਬ ਕਰਦਾ ਜੀ। ਉੱਥੇ ਤਕਰੀਬਨ ਮੈਨੂੰ ਸ਼ੱਕ ਹੈ ਮੈਨੂੰ ਵੀ ਇਹਦਾ ਕਿਸੇ ਹੋਰ ਜਨਾਨੀ ਨਾਲ ਰਿਲੇਸ਼ਨ ਹੈ ਜੀ। ਅਤੇ ਇਸ ਨੇ ਪਰਸੋਂ ਫਾਹਾ ਦੇ ਕੇ ਮੇਰੀ ਬੇਟੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ 'ਚ ਦਾਖਲ ਕਰਾਤਾ ਜਾ ਕੇ, ਫਿਰ ਉਹ ਦੂਜੇ ਹਸਪੀਟਲ 'ਚ ਲੈ ਗਏ। ਇਹਨਾਂ ਨੇ ਸਾਨੂੰ ਫੋਨ ਤੱਕ ਨਹੀਂ ਕੀਤਾ ਜੀ ਵੀ ਮਾਪਿਆਂ ਨੂੰ ਫੋਨ ਕਰਕੇ ਦੱਸ ਦਈਏ ਵੀ ਇੱਦਾਂ ਦਾ ਕੰਮ ਹੋ ਗਿਆ। ਇਹਨਾਂ ਨੇ ਕਿਸੇ ਨੂੰ ਫੋਨ ਕੀਤਾ, ਇੱਥੇ ਮੇਰੀ ਬੇਟੀ ਦੀ ਮਾਸੀ ਰਹਿੰਦੀ ਹੈ, ਉਹਨੂੰ ਫੋਨ ਕਰਕੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕੰਮ ਹੋ ਗਿਆ। ਫਿਰ ਉਹ ਕੁੜੀ ਦੀ ਮਾਸੀ ਨੇ ਫਿਰ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਕੁੜੀ ਨੂੰ ਫਾਹਾ ਦੇ ਦਿੱਤਾ, ਤੁਸੀਂ ਆ ਜਾਓ। ਜਿਸ ਟਾਈਮ ਅਸੀਂ ਆਏ ਹਾਂ, ਬੇਟੀ ਸਾਡੀ ਇੱਥੇ ਨਾਜ਼ੁਕ ਹਾਲਾਤ ਵਿੱਚ ਦਾਖਲ ਸੀ ਤੇ ਡਾਕਟਰਾਂ ਨੇ ਸਾਨੂੰ ਮਿਲਣ ਤੱਕ ਵੀ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਫਿਰ ਡਾਕਟਰਾਂ ਨੂੰ ਅਸੀਂ ਮਿੰਨਤ ਤਰਲਾ ਕਰਕੇ ਬੇਟੀ ਨੂੰ ਮਿਲੇ ਹਾਂ ਜੀ। ਮਿਲਿਆ ਤੇ ਦੇਖੀ ਹਾਲਾਤ ਬਹੁਤ ਹੀ ਨਾਜ਼ੁਕ ਸੀ, ਤਕਰੀਬਨ ਮਰਿਆਂ ਵਰਗੀ ਹੋਈ ਸੀ। ਅੱਜ ਉਸ ਦੀ ਮੌਤ ਹੋ ਗਈ, ਡਾਕਟਰਾਂ ਨੇ ਡੈੱਡ ਦੱਸਤਾ ਉਸ ਨੂੰ। ਇਹ ਹੈ ਜੀ, ਆਹ ਦੋ ਬੇਟੀਆਂ ਨੇ ਉਸ ਦੀਆਂ, ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਇਹ ਤਕਰੀਬਨ ਇਹਦਾ ਜਿੰਨਾ ਜਿਹੜੇ ਪਰਿਵਾਰ ਦੇ ਮੈਂਬਰ ਨੇ ਸਾਰੇ ਨਾਲ ਇਹਦੇ ਮਿਲੀ ਭਗਤ ਨਾਲ ਇਹਨਾਂ ਨੇ ਮੇਰੀ ਬੇਟੀ ਨੂੰ ਮਾਰਤਾ ਜੀ। ਇਹਦਾ ਇੱਕ ਸੱਸ ਹੈ ਜੀ, ਇੱਕ ਨਨਾਣ ਹੈ, ਇੱਕ ਦਿਓਰ ਹੈ, ਇੱਕ ਜੇਠ ਹੈ ਜੀ। ਇਹ BMC ਹੈ ਜੀ। ਇਹ ਉਸ ਰੈਫਰ ਕਰਤਾ ਸੀ ਵੀ ਤੁਸੀਂ ਲੈ ਜਾਓ ਇਹਨੂੰ, ਵੀ ਇੱਥੇ ਇਹਦਾ ਇਲਾਜ ਨਹੀਂ ਹੋ ਸਕਦਾ। ਇਹ ਫਿਰ ਕਿਹੜੇ ਹਸਪਤਾਲ ਲੈ ਗਏ ਸੀ?
ਡਾਕਟਰ ਪ੍ਰਦੀਪ ਦੇ।
ਡਾਕਟਰ ਪ੍ਰਦੀਪ ਦੇ ਲੈ ਗਏ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ। ਉਹਨਾਂ ਨੇ ਇੱਥੇ ਰੈਫਰ ਕਰਤਾ ਜੀ, ਫਿਰ ਉਹਨਾਂ ਦੀ ਮੌਤ ਹੋ ਗਈ। ਹਾਂਜੀ।
ਪਰਸੋਂ ਦਾ ਹੁਣ ਇਹਨਾਂ ਨੇ ਕੁੜੀ ਨੂੰ ਦਾਖਲ ਕੀਤਾ ਹੋਇਆ ਇੱਥੇ। ਕਹਿੰਦੇ ਨੇ ਵੀ ਇੱਥੇ ਕੁੜੀ ਠੀਕ ਹੋ ਜਾਊਗੀ, ਠੀਕ ਹੋ ਜਾਊਗੀ। 3 ਦਿਨ ਹੋ ਗਏ, ਕੁੜੀ ਵੀ ਅੰਦਰ ਪਈ ਹੋਈ ਹੈ। ਕੋਈ ਇਹਨਾਂ ਨੇ ਕੋਈ ਉਹਨਾਂ ਦੀ ਉਹ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ ਕੁੜੀ ਦੀ ਵੀ। ਕੁੜੀ 3 ਦਿਨ ਹੋ ਗਏ ਨੇ ਹਸਪਤਾਲ ਦੇ ਵਿੱਚ ਪਈ। ਅੱਜ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ। ਕੁੜੀ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਵੇ। ਕੁੜੀ ਦੀ ਮੈਂ ਨਣਾ ਭਾਬੀ ਆ, ਇਹ ਮੇਰੀ ਨਣਦ ਹੈ, ਮੈਂ ਮਾਂ ਭੂਆ ਦੀ ਨੂੰਹ ਆ ਇਹਨਾਂ ਦੀ। ਮੰਗ ਇਹਨਾਂ ਦੀ ਇਹ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ। ਸਾਡੀ ਕੁੜੀ ਨੂੰ ਸਾਰੀ ਉਮਰ 15, 14, 15 ਸਾਲ ਹੋ ਗਏ ਨੇ ਇਸ ਕੁੜੀ ਨੂੰ। ਇਹ ਕੁੜੀ ਨੂੰ ਕਦੀ ਇਹਨਾਂ ਨੇ ਕੋਈ ਸੁੱਖ ਨਹੀਂ ਦਿੱਤਾ ਹੈਗਾ। ਮਾਰ ਕੁਟਾਈਆ, 14-15 ਸਾਲ ਹੋ ਗਏ, ਮਾਰ ਕੁਟਾਈਆ ਹੀ ਹੋ ਰਿਹਾ ਜਦ ਦੀ ਕੁੜੀ ਵਿਆਹੀ ਗਈ ਹੈ। ਕਦੀ ਕਾਹਦੇ ਵਾਸਤੇ, ਕਦੀ ਕਾਹਦੇ ਵਾਸਤੇ, ਕਦੀ ਮੁੰਡੇ ਵਾਸਤੇ, ਕਦੀ ਕਿਸ ਗੱਲ ਤੋਂ। ਮਤਲਬ 2 ਮਹੀਨਿਆਂ ਬਾਅਦ ਕੁੜੀ ਨਾਲ ਝਗੜਾ ਕਰੇ, ਕੁੜੀ ਨੂੰ ਰੱਖੜੀ ਬੰਨਣ ਤੱਕ ਨਹੀਂ ਆਣ ਦਿੱਤਾ ਇਹਨਾਂ ਨੇ। ਰੱਖੜੀ ਬੰਨਣ ਤੱਕ ਕੁੜੀ ਨੂੰ ਨਹੀਂ ਆਣ ਦਿੱਤਾ। ਕੁੜੀ ਫੇਰ ਚੁੱਪ ਕਰਕੇ ਬਹਿ ਗਈ, ਲੜਾਈ ਕਲੇਸ਼ ਬਚਣ ਦੀ। ਇਹਨਾਂ ਤੋਂ ਸਾਡੀ ਮੰਗ ਇਹੀ ਹੈ ਬਸ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਬਸ। ਦੋਸ਼ੀ ਇੱਕ ਇਹਨਾਂ ਦਾ ਸਹੁਰਾ ਜੀ ਹੈ, ਸੱਸ ਹੈ, ਘਰ ਵਾਲਾ ਵੇ, ਦੇਵਰ ਜੇਠ ਸਭ ਹੈਗੇ ਨੇ ਇਹਨਾਂ ਦੇ, ਨਨਾਣ ਹੈ, ਨਦੋਈਆ ਵੀ ਹੈ।
ਸਰ, ਇੱਕ ਪੱਤੀ ਰੋਡ ਤੇ ਸੁਸਾਈਡ ਹੋਇਆ ਤੇ ਲੜਕੀ ਵਾਲੇ ਕਹਿ ਰਹੇ ਆ ਕਿ ਮਤਲਬ ਕਤਲ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇੱਕ ਰੁੱਕਾ ਮਸੂਲ ਹੋਇਆ ਸਾਨੂੰ, ਮੰਜੂ ਵਾਈਫ ਆਫ ਅਵਤਾਰ ਸਿੰਘ, ਵਾਸੀ ਗਲੀ ਨੰਬਰ 9 ਪੱਤੀ ਰੋਡ, ਬਰਨਾਲਾ ਜੀ। ਇਹਨਾਂ ਦੀ ਉਮਰ 29 ਕੁ ਸਾਲ ਦੀ ਹੈਗੀ ਆ ਤੇ ਇਹਦੀ ਮੌਤ ਦਾ ਸਾਨੂੰ ਰੁੱਕਾ ਮਸੂਲ ਹੋਇਆ ਸੀ। ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕਰਕੇ ਆਏ ਜੀ ਸਾਰਾ ਕੁਝ, ਤੇ ਹੁਣ ਅੱਗੇ ਇਹਦੀ ਜੋ ਇਹਨਾਂ ਦੇ ਲੜਕੀ ਦੇ ਵਾਰਸ ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਸੁਸਾਈਡ ਦਾ ਹੀ ਮਾਮਲਾ ਜੀ?
ਹਾਂਜੀ, ਸੁਸਾਈਡ ਹੀ ਹੈ ਜੀ।
ਤੇ ਤੁਸੀਂ ਖੁਦ ਜਾ ਕੇ ਆਏ?
ਜਿਹੜੀ ਹੁਣ ਤੱਕ ਦੀ ਪੜਤਾਲ ਤੋਂ ਸੁਸਾਈਡ ਹੈ ਜੀ।
ਠੀਕ ਹੈ। ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨੇ ਦੋ ਲੜਕੀਆਂ ਜੀ।
ਅੱਛਾ, ਕੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੈਗੀ ਹੈ 29 30 ਕੁ ਸਾਲ ਹੈ ਜੀ।
ਅੱਛਾ, ਇਹਦਾ ਘਰ ਵਾਲਾ ਕੀ ਕੰਮ ਕਰਦਾ ਸੀ?
ਉਹ ਲੇਬਰ ਹੀ ਕਰਦਾ ਜੀ।
ਜੇ ਕੋਈ ਤੱਥ ਸਾਹਮਣੇ ਆਉਂਦੇ ਤਾਂ ਕੀ ਕਾਰਵਾਈ ਕੀਤੀ ਜਾਵੇ?
ਪਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।